ਮੇਰਾ ਨਾਮ ਅਕਰ ਸ਼ਰਨ ਸਿੰਘ ਆ ਜੀ। ਅੱਗੇ ਚੱਲਦੇ ਕੀ ਗੱਲ ਹੋਇਆ ਡਾਕਟਰ ਜੀ। ਇਹ ਜੀ ਇੱਥੇ ਇੱਕ ਖਲੋਤਾ ਸੀਗਾ ਵੀਰ ਬਾਹਰ ਤੇ ਪਿੱਛੋਂ ਗੱਡੀ ਆਈ ਆਪਣਾ ਨੋਵਾ ਬੜੀ ਤੇਜ਼ ਸਪੀਡ ਦੇ ਵਿੱਚ ਸੀਗੀ। ਪਤਾ ਨਹੀਂ ਹੁਣ ਬੰਦਿਆਂ ਨੇ ਸ਼ਰਾਬ ਪੀਤੀ ਜਾਂ ਕੀ ਕਾਰਨ ਬਣਿਆ ਉਹਨਾਂ ਨੇ ਮੋਟਰਸਾਈਕਲ ਵਾਲੇ ਨੂੰ ਚੁੱਕਿਆ ਤੇ ਆਪਣਾ ਉਹਨੂੰ ਲਿਆ ਕੇ ਗੱਡੀ ਆਊਟ ਆਫ ਕੰਟਰੋਲ ਹੋ ਕੇ ਤੇ ਆ ਪੱਥਰ ਦੇ ਵਿੱਚ ਲਿਆ ਕੇ ਮਾਰੀ। ਮੋਟਰਸਾਈਕਲ ਅੱਗੇ ਗੱਡੀ ਦੇ ਹੀਗਾ ਉਹ ਆਪਣਾ ਬੰਦੇ ਦਾ ਜਿਹੜਾ ਸਿਰ ਸੂਰ ਸਾਰਾ ਫਿਸ ਗਿਆ ਸੀ। ਹੁਣ ਪਤਾ ਨਹੀਂ ਉਹਦੀ ਕੰਡੀਸ਼ਨ ਕਿਤਾ ਦੀ ਹਸਪਤਾਲ ਲੈ ਗਏ ਸੀ ਸਾਡੇ ਆਉਣ ਤੋਂ ਪਹਿਲਾਂ ਜੇ ਗੱਲ ਕਰੀਏ ਜਿਹੜੇ ਪੱਥਰ ਟੁੱਟੇ ਨੇ ਕਿੰਨੇ ਪੱਥਰ ਟੁੱਟੇ ਨੇ ਕਿੰਨੀ ਸਪੀਡ ਹੋਊਗੀ ਇਹ ਲਗਭਗ ਜੀ ਇਹ 20 ਪੀਸ ਜਿਹੜੇ ਆ ਉਹਨਾਂ ਦੇ ਵਿੱਚ ਮੋਟਰਸਾਈਕਲ ਗੱਡੀ ਨੇ ਮਾਰਿਆ ਵਿੱਚ ਲਿਆ ਕੇ ਤੇ ਇਹ ਕਰੀਬਨ ਕੋਈ 70-80000 ਰੁਪਏ ਦਾ ਜਿਹੜਾ ਪੱਥਰ ਦਾ ਨੁਕਸਾਨ ਕੀਤਾ ਵਾ ਚਲੋ ਉਹ ਤੇ ਸਾਈਡ ਤੇ ਆ ਗੱਡੀ ਦੀ ਸਪੀਡ ਤੋਂ ਅੰਦਾਜ਼ਾ ਲਾਓ ਤੁਸੀਂ ਵੀ ਕਿੰਨੀ ਸਪੀਡ ਤੇ ਜਿਹੜੀ ਪੱਥਰ ਦੇ ਵਿੱਚ 20 ਪੀਸ ਇਕੱਠੇ ਉਹਨੇ ਤੋੜਤੇ ਆ ਹੋਰ ਸਹਦੇ ਕਿੰਨੇ ਜਣੇ ਸੀ ਗੱਡੀ ਦੇ ਪੱਲੇ ਕਿੰਨੇ ਜਣੇ ਹੈਗੇ ਸੀ ਮੋਟਰਸਾਈਕਲ ਤੇ ਇਕੱਲਾ ਹੀ ਬੰਦਾ ਸੀਗਾ ਜੀ ਤੇ ਉਹ ਖਲੋਤਾ ਗੱਲਬਾਤ ਕਰਨ ਰਿਹਾ ਸੀਗਾ ਇੱਕ ਸਾਈਡ ਤੇ ਹੈਗੇ ਦੋ ਹੀ ਇੱਕ ਸਾਈਡ ਦੇ ਉੱਤੇ ਥੱਲੇ ਖਲੋਤਾ ਸੀ ਇਹ ਜਿਹੜਾ ਬੈਠਾ ਸੀ ਉਹਨੂੰ ਆਪਣਾ ਉਹਦੇ ਚ ਵਜੀ ਆ ਜੀ ਹੁਣ ਪੁਲਿਸ ਆਈ ਮੌਕੇ ਤੇ ਪੁਲਿਸ ਆਈ ਆ ਜੀ ਥਾਣੇ ਆਪਣਾ ਕੰਬੋ ਤੋਂ ਵੀ ਪੁਲਿਸ ਆ ਗਈ ਆ ਤੇ ਆਪਣਾ ਇੱਥੋਂ ਕਨੂਪੁਰ ਕਾਲੇ ਚੌਕੀ ਤੋਂ ਵੀ ਆਏ ਸੀਗੇ ਉਹਨਾਂ ਮੌਕੇ ਤੇ ਆਣ ਕੇ ਕਾਰਵਾਈ ਪਾਉਣ ਲੱਗੇ ਆ ਜੀ ਇਹ ਤਾਂ ਕੈਮਰਾ ਜਾਂ ਵੀਡੀਓ ਹੈਗੀ ਆ ਸੀਸੀਟੀਵੀ ਕੈਮਰੇ ਲੱਗੇ ਆ ਜੀ ਸਾਹਮਣੇ ਆਪਣਾ ਏਜੰਸੀ ਤੇ ਵੀ ਲੱਗੇ ਆ ਉਧਰ ਸ਼ੋਰੂਮ ਤੇ ਵੀ ਲੱਗੇ ਆ ਉਹਨਾਂ ਦੇ ਸਵੇਰੇ ਫੁਟੇਜ ਜਿਹੜੀ ਆ ਪਤਾ ਲੱਗ ਸਕਦੀ ਆ ਪਤਾ ਲੱਗਾ ਬੰਦਾ ਕਿੱਥੋਂ ਦਾ ਹੈਗਾ ਜਿਹੜਾ ਐਕਸੀਡੈਂਟ ਹੋਇਆ ਜੀ ਸੁਣ ਚ ਆਇਆ ਜੀ ਲੱਗੇ ਬੰਨੇ ਇਹਨਾਂ ਤੋਂ ਪਤਾ ਲੱਗਾ ਵੀਰਾਂ ਤੋਂ ਵੀ ਬੰਦਾ ਆਪਣਾ ਕੋਟ ਖਾਲਸਾ ਦਾ ਸੀਗਾ ਤੇ ਇੱਥੇ ਘਰ ਬਣਾਉਣ ਰਿਹਾ ਸੀ ਆਪਣਾ ਕਾਲਿਆਂ ਵਾਲੇ ਮੋੜ ਤੇ ਤੇ ਆਪਣਾ ਮਿਸਤਰੀ ਦੇ ਕੋਈ ਸਿਲਸਿਲੇ ਦੇ ਵਿੱਚ ਹੀ ਗੱਲਬਾਤ ਕਰਨ ਰਿਹਾ ਸੀ ਖਲੋਤਾ ਇੱਥੇ ਮੋਟਰਸਾਈਕਲ ਹਲਾ ਕੇ। ਮੋਟਰਸਾਈਕਲ ਦੀ ਗੱਲ ਕਰਾਂਗੇ ਗੱਡੀ ਗੱਲ ਹੈ ਕਿੰਨੀ ਕੰਡੀਸ਼ਨ ਖਰਾਬ ਹੈ। ਮੋਟਰਸਾਈਕਲ ਤੇ ਸਾਰਾ ਫੁੱਲ ਡੈਮੇਜ ਆ। ਮੋਟਰਸਾਈਕਲ ਗੱਡੀ ਦਾ ਫਰੰਟ ਜਿਹੜਾ ਵਾ ਸਾਰਾ ਭੱਜ ਗਿਆ ਵਾ। ਤੇ ਤੁਸੀਂ ਉਤੋਂ ਅੰਦਾਜ਼ਾ ਲਾ ਸਕਦੇ ਹੋ ਵੀ ਜਿਹੜੇ ਉਹਦੇ ਮੇਨ ਗੱਡ ਰਿਆ ਗੱਡੀ ਦੇ ਉਹ ਵਿੰਗੇ ਹੋ ਗਿਆ। ਮੋਟਰਸਾਈਕਲ 'ਚ ਕਿੰਨੀ ਤੇਜ਼ ਸਪੀਡ ਨਾਲ ਵਜੀ ਆ ਗੱਡੀ। ਸਾਨੂੰ ਪਤਾ ਲੱਗਾ ਸੀ ਫੋਨ ਗਿਆ ਸੀ ਵੀ ਇੱਥੇ ਕੋਈ ਐਕਸੀਡੈਂਟ ਹੋਇਆ ਮਾਲੀ। ਅਹੀਂ ਉੱਥੋਂ ਚੌਕੀ ਕੋਨਪੁਰ ਕਾਲਿਆਂ ਤੋਂ ਆਏ ਜਿਹਦੇ ਇੱਥੇ ਆਣ ਕੇ ਪਤਾ ਲੱਗਾ ਵੀ ਐਕਸੀਡੈਂਟ ਹੋਇਆ ਨੋਵਾ ਕਾਰ ਵੱਜੀ ਇੱਕ ਮੋਟਰਸਾਈਕਲ 'ਚ ਤੇ ਉਹ ਬੰਦਾ ਕੋਈ ਜ਼ਖਮੀ ਹੋਇਆ ਤਾਂ ਉਹ ਸਾਡੇ ਹੋਂਦ ਤੋਂ ਪਹਿਲਾਂ ਲੈ ਗਏ ਸੀਗੇ ਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਵੀ ਇਹ ਏਰੀਆ ਹੈਗਾ ਵਾ ਕਮੋ ਥਾਣੇ ਦਾ ਜੀ ਤੇ ਉਹ ਇੱਥੇ ਮੁਲਾਜ਼ਮ ਸਾਥਲੇ ਨੇ ਆ ਗਏ ਨੇ ਜਿ ਕਮੋ ਦੇ ਡਿਊਟੀ ਅਫਸਰ ਜੇ ਅੱਗੇ ਉਹ ਦੇਖਣਗੇ ਜੋ ਬਣਦੀ ਕਾਰਵਾਈ ਕਰਨਗੇ ਜੀ ਜਿਹੜਾ ਐਕਸੀਡੈਂਟ ਆਇਆ ਤੇ ਮੁੰਡਾ ਘੱਟੇ ਜਿਹੜਾ ਉਹ ਮੋਟਰਸਾਈਕਲ ਤੇ ਸੀ ਜੀ ਤੇ ਨੋਵਾ ਗੱਡੀ ਵੱਜੀ ਉਹਦੇ ਚ ਆਣ ਕੇ ਜੀ ਕਿੰਨਾ ਲੱਗਦਾ ਵੀ ਪਹਹਾ ਹੋਇਆ ਜੀ ਮੁੰਡੇ ਦਾ ਨਹੀਂ ਸਾਡੇ ਇਹ ਉਹਨਾਂ ਨੂੰ ਉੱਥੇ ਪਤਾ ਲੱਗੇਗਾ ਜੀ ਹਸਪਤਾਲ ਜਾ ਕੇ ਕਮੋਟ ਥਾਣਾ ਜੀ